ਸਾਡੇ SHO ਸਾਹਿਬ ਨੂੰ ਇਤਲਾਹ ਮਿਲੀ ਕਿ ਸਾਡੇ ਥਾਣੇ ਦੇ ਬਾਹਰ ਕੋਈ ਇਹੋ ਕੋਈ ਸ਼ੱਕੀ ਵਸਤੂ ਪਈ ਹੈ ਜੀ, ਤੇ ਅਸੀਂ ਤੁਰੰਤ ਇਹਦੇ ਸਬੰਧ ਦੇ ਵਿੱਚ ਆਪਣੇ ਬੰਬ ਡਿਸਪੋਜ਼ਲ ਟੀਮ ਤੇ ਪਲੱਸ ਆਪਣਾ ਜਿਹੜੀ ਆ ਐਂਟੀ ਸਾਬੋਟੇਜ ਚੈੱਕ ਟੀਮ ਜਿਹੜੀ ਆ, ਅਸੀਂ ਸਾਰੇ ਆਪਣੇ ਸਟਾਫ ਉਹਨਾਂ ਨੂੰ ਤੁਰੰਤ ਇੱਥੇ ਬੁਲਾ ਲਿਆ ਜੀ ਤੇ ਅਸੀਂ ਉਹਨੂੰ ਚੈੱਕ ਕਰ ਰਹੇ ਹਾਂ ਜੀ। ਤੇ ਉਹਨੂੰ ਚੈੱਕ ਕਰਨ ਤੋਂ ਬਾਅਦ ਅਸੀਂ ਜੋ ਅਸਲੀਅਤ ਹੁੰਦੀ ਹੈ, ਉਹਦੇ ਬਾਰੇ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ।
ਕੀ ਹੈ, ਕੀ ਸੀ ਉਹ ਚੀਜ਼, ਪਰ ਸ਼ੁਰੂਆਤੀ ਜਾਂਚ?
ਇਹ ਵੇਖੋ ਜੀ, ਸਾਡੇ ਮੁਤਾਬਕ ਉਹ ਸ਼ੱਕੀ ਵਸਤੂ ਆ, ਉਹਨੂੰ ਚੈੱਕ ਕਰਨ ਤੋਂ ਕਲੀਅਰ ਹੋਊਗਾ। ਅਸਲੀਅਤ ਕੀ ਨਿਕਲਦੀ ਹੈ, ਉਹਦੇ ਬਾਰੇ ਅਸੀਂ ਤੁਹਾਨੂੰ ਜ਼ਰੂਰ ਜਾਣਕਾਰੀ ਦੇਵਾਂਗੇ।
ਪਰ ਸਰ, ਕਿੰਨਾ ਕੁ ਥ੍ਰੈਟ ਹੈ ਇਹ ਚੀਜ਼?
ਤੇ ਇਹਦੇ ਬਾਰੇ ਸਾਨੂੰ ਕੋਈ ਥ੍ਰੈਟ ਨਹੀਂ ਸੀ, ਕੋਈ ਕਾਲ ਨਹੀਂ, ਕੋਈ ਗੱਲਬਾਤ ਨਹੀਂ ਇਹੋ ਜਿਹੀ ਹੋਈ ਜੀ। ਸਾਨੂੰ ਜਿਵੇਂ ਜਿਵੇਂ ਇਸ ਚੀਜ਼ ਦਾ ਪਤਾ ਲੱਗਾ ਜੀ, ਅਸੀਂ ਉਸੇ ਵਕਤ ਜਿਹੜਾ
ਕੀ ਕੀਤਾ ਗਿਆ? ਇਲਾਕਾ ਬੰਦ ਕਰਾਇਆ ਗਿਆ ਸਾਰਾ ਉਸ ਵੇਲੇ?
ਬਿਲਕੁਲ ਜੀ, ਜੋ ਹਦਾਇਤਾਂ ਨੇ, ਜੋ SOP ਆ, ਜਦੋਂ ਵੀ, ਕਿਉਂਕਿ ਸਾਡੇ ਵਾਸਤੇ ਜਦੋਂ ਫਸਟ ਅਸੀਂ ਦੇਖਦੇ ਹਾਂ ਤੇ ਚਾਹੇ ਉਹ ਕੋਈ ਸ਼ੱਕੀ ਵਸਤੂ, ਚਾਹੇ ਕੋਈ ਡੱਬਾ ਖਾਲੀ ਭਾਵੇਂ ਕਿਉਂ ਨਾ ਪਿਆ ਹੋਵੇ, ਪਰ ਅਸੀਂ ਉਹਦੇ ਤੇ ਤੁਰੰਤ ਆਪਣੀਆਂ ਜੋ ਹਦਾਇਤਾਂ ਨੇ ਸੀਨੀਅਰ ਸਾਡੇ ਸਟਾਫ ਵੱਲੋਂ ਜਾਂ DGP, ਮਾਨਯੋਗ DGP ਸਾਹਿਬ ਵੱਲੋਂ, ਅਸੀਂ ਉਹਨਾਂ ਤੇ ਤੁਰੰਤ ਅਸਰ ਕਰਦਿਆਂ ਹੋਇਆਂ ਅਸੀਂ ਆਪਣੀ ਬੰਬ ਡਿਸਪੋਜ਼ਲ ਟੀਮ ਮੰਗਾਈ ਜੀ, ਐਂਟੀ ਸਾਬੋਟੇਜ ਚੈੱਕ ਟੀਮ ਮੰਗਾਈ ਜੀ। ਅਸੀਂ ਉਹ ਸਾਰੀਆਂ ਟੀਮਾਂ ਮੰਗਾ ਕੇ ਤੇ ਅਸੀਂ ਉਹਨੂੰ ਬਿਲਕੁਲ ਇਹਤਿਆਤ ਦੇ ਨਾਲ ਸਾਰੇ ਪਾਸੇ ਬੰਦ ਕਰਕੇ ਜੀ ਤੇ ਉਹਦੀ ਸਰਚ ਕਰ ਰਹੇ ਹਾਂ ਜੀ।
ਤੇ ਸਰ, ਇਹ ਪਰ ਥਾਣੇ ਦੇ ਬਿਲਕੁਲ CCTV ਲੱਗਾ ਹੈ ਉਸ ਜਗ੍ਹਾ ਦੇ ਉੱਤੇ, ਦੋਨੋਂ ਪਾਸੇ ਲੱਗਾ ਹੈ।
ਜੀ ਜੀ ਜੀ।
ਉਹਦੇ 'ਚ ਕੋਈ ਬੰਦਾ ਨਜ਼ਰ ਆਇਆ ਹਾਲੇ ਤੱਕ?
ਚੈੱਕ ਕਰ ਰਹੇ ਹਾਂ ਜੀ, ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਜੀ, ਜਿਹੜੇ ਰੂਟ ਤੇ ਆ ਅਸੀਂ ਉਧਰ ਵੀ ਲੱਗੇ ਹੋਏ ਹਾਂ, ਸਾਡੇ ਬਾਕੀ ਵੀ ਸਾਰੀਆਂ ਲੱਗੀਆਂ ਹੋਈਆਂ। ਸਾਰਾ ਕਰਕੇ ਅਸੀਂ ਤੁਹਾਨੂੰ ਕਲੀਅਰ ਦੱਸ ਦਿੰਦੇ ਹਾਂ।
ਕਿੰਨਾ ਵੱਡਾ ਚੈਲੰਜ ਮੰਨਦੇ, ਬੰਦਾ ਥਾਣੇ ਦੇ ਬਾਹਰ ਕੋਈ ਬੰਬਨੁਮਾ ਚੀਜ਼ ਰੱਖ ਗਿਆ, ਕਿੰਨਾ ਪੁਲਿਸ ਵਾਸਤੇ ਚੈਲੰਜ?
ਵੇਖੋ ਜੀ, ਇਹ ਆਮ ਰਸਤਾ ਆ, ਠੀਕ ਹੈ ਜੀ। ਬਾਕੀ ਅਸੀਂ ਹਰ ਚੀਜ਼ ਨੂੰ ਪੂਰੀ ਗੰਭੀਰਤਾ ਨਾਲ ਲੈਂਦੇ ਹਾਂ, ਅਸੀਂ ਹਰ ਚੀਜ਼ ਨੂੰ ਆਪਣੇ ਚੈਲੰਜ ਨਾਲ ਲੈਂਦੇ ਹਾਂ ਔਰ ਜੇ ਇਹਦੇ ਵਿੱਚ ਕੋਈ ਇਹੋ ਜਿਹੀ ਗੱਲ ਹੋਈ ਵੀ ਹੋਊਗੀ ਤੇ ਅਸੀਂ ਇਹਦੇ ਤੱਕ ਪਹੁੰਚਾਂਗੇ।
ਇਹ ਕਿਸੇ ਕੇਸ ਨਾਲ ਜੁੜਿਆ ਵੀ ਹੋ ਸਕਦਾ, ਥ੍ਰੈਟ ਕਰਨ ਲਈ ਥਾਣੇ ਦੇ ਬਾਹਰ ਬੰਬ ਰੱਖਣ ਦਾ?
ਨਹੀਂ ਜੀ, ਸਾਨੂੰ ਕੋਈ ਇਹੋ ਜਿਹੀ ਗੱਲ ਨਹੀਂ ਆਈ।
ਅੱਛਾ ਸਰ, ਇਹ ਜਿਹੜਾ ਜਦੋਂ ਚੁਕਵਾਇਆ ਗਿਆ, ਅਸੀਂ ਦੇਖ ਰਹੇ ਜਿਸ ਤਰ੍ਹਾਂ ਬੰਬ ਡਿਸਪੋਜ਼ਲ ਸਕੁਐਡ, ਉਹਦੇ ਕੋਲੋਂ ਚੁਕਵਾਇਆ ਗਿਆ?
ਹਾਂਜੀ ਸਰ, ਬਿਲਕੁਲ ਬਿਲਕੁਲ ਚੁਕਵਾਇਆ ਗਿਆ ਜੀ। ਉਸ ਤੋਂ ਬਾਅਦ ਅਸੀਂ ਇਹਨੂੰ ਲੈਬੋਰਟਰੀ 'ਚ ਭੇਜਿਆ। ਲੈਬੋਰਟਰੀ ਦੇ ਵਿੱਚੋਂ ਅਸੀਂ ਚੈੱਕ ਕਰਨ ਤੋਂ ਬਾਅਦ ਸਾਨੂੰ ਕਲੀਅਰ ਹੋ ਜਾਏਗਾ ਜੀ ਇਹ ਕੀ ਹੈ।
ਕੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ?
ਬਿਲਕੁਲ ਜੀ, ਅਸੀਂ ਆਪਣੇ ਵੱਲੋਂ ਜਿਹੜੀ ਸਾਡੀ ਬਣਦੀ ਹੈਗੀ ਆ ਕਾਰਵਾਈ, ਅਸੀਂ ਉਹ ਕਰ ਰਹੇ ਹਾਂ ਤੇ ਸਾਡੀ ਤਫਤੀਸ਼ ਜਾਰੀ ਆ। ਤਫਤੀਸ਼ ਦੌਰਾਨ ਜਿਹੜੀ ਗੱਲ ਸਾਹਮਣੇ ਆ ਗਈ, ਅਸੀਂ ਤੁਹਾਨੂੰ ਦੱਸ ਦਾਂਗੇ।
ਤੇ ਹੋਰ ਵੀ ਦੇਸ਼ ਦੇ ਕਈ ਪਾਰਟਸ ਦੇ ਵਿੱਚ ਵੀ ਅੱਜ ਇਸ ਤਰ੍ਹਾਂ ਦੀ ਘਟਨਾ ਵੇਖਣ ਨੂੰ ਮਿਲੀ ਹੈ, ਜੰਮੂ ਦੇ ਨੇੜੇ ਵੀ ਦੱਸਿਆ ਜਾ ਰਿਹਾ ਤੇ ਹੋਰ ਪਾਸੇ ਵੀ ਦੱਸਿਆ ਜਾ ਰਿਹਾ।
ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈ ਜੀ, ਮੈਨੂੰ ਤਾਂ ਅਜਨਾਲੇ ਬਾਰੇ ਆ ਤੇ ਮੈਂ ਇੱਥੇ ਕੰਮ ਕਰ ਰਿਹਾ ਜੀ। ਇੱਥੇ ਤੁਹਾਨੂੰ ਕੰਮ ਕਰਕੇ ਇਹਦੇ ਬਾਰੇ ਸਾਰਾ ਕੁਝ ਦੱਸ ਦਾਂਗਾ।
ਅੱਛਾ, ਇੱਥੇ ਪਰਚਾ ਦਰਜ ਕੀਤਾ ਗਿਆ ਜੀ?
ਕਰ ਰਹੇ ਹਾਂ ਜੀ ਅਸੀਂ। ਜਦੋਂ ਸਾਨੂੰ ਅੱਗੋਂ ਸਾਡੀ ਲੈਬੋਰਟਰੀ ਦੀ ਰਿਪੋਰਟ ਆ ਜਾਏਗੀ, ਉਹਦੇ ਮੁਤਾਬਕ ਅਸੀਂ ਚੱਲਾਂਗੇ।
ਇਹ ਟੈਰਰਿਸਟ ਅਟੈਕ ਵੀ ਹੋ ਸਕਦਾ?
ਵੇਖੋ ਜੀ, ਅਸੀਂ ਇਹਨੂੰ ਹਰ ਚੈਲੰਜ ਦੇ ਨਾਲ ਲੈ ਰਹੇ ਹਾਂ। ਕੋਈ ਵੀ ਜਿਹੜੀ ਗੱਲ ਹੋਊਗੀ, ਅਸੀਂ ਇਹਦੇ ਬਾਰੇ ਤੁਹਾਨੂੰ ਦੱਸ ਦਾਂਗੇ। ਫਿਲਹਾਲ ਅਸੀਂ ਇਹਨੂੰ ਚੈੱਕ ਕਰ ਰਹੇ ਹਾਂ ਵੀ ਇਹ ਚੀਜ਼ ਕੀ ਹੈ।
ਕਾਰਵਾਈ, ਕਿਉਂਕਿ ਪੁਲਿਸ ਦੀ ਸੁਰੱਖਿਆ ਦਾ ਵੀ ਮਾਮਲਾ ਹੈ, ਕਿਉਂਕਿ ਥਾਣਾ ਇੱਕ ਬਹੁਤ ਇੰਪੋਰਟੈਂਟ ਪੁਲਿਸ ਸਟੇਸ਼ਨ ਹੈ।
ਤਾਂ ਹੀ ਤਾਂ ਅਸੀਂ ਇਹਨੂੰ ਇੰਨੀ ਗੰਭੀਰਤਾ ਨਾਲ ਲੈ ਰਹੇ ਹਾਂ ਜੀ। ਤਾਂ ਹੀ ਅਸੀਂ ਬੰਬ ਡਿਸਪੋਜ਼ਲ ਟੀਮ ਮੰਗਾ ਲਈ, ਤਾਂ ਹੀ ਅਸੀਂ ਆਪਣੀ ਐਂਟੀ ਸੈਬੋ ਚੈੱਕ ਟੀਮ ਮੰਗਾ ਲਈ। ਇਸੇ ਕਰਕੇ ਅਸੀਂ ਜਿਹੜੀਆਂ ਇਹਦੀ ਜੋ ਵੀ SOPs ਨੇ, ਉਹਦੀਆਂ ਮੁਤਾਬਕ ਹੀ ਅਸੀਂ ਕਾਰਵਾਈ ਕਰ ਰਹੇ ਹਾਂ।
ਕਿੰਨਾ ਵਜਨ ਕਿੰਨਾ ਸੀ ਉਹਦਾ?
ਫਿਲਹਾਲ ਲੈਬੋਰਟਰੀ 'ਚ ਭੇਜੇ ਆ ਜੀ, ਜਦੋਂ ਆਉਣਗੇ ਤੁਹਾਨੂੰ ਦੱਸ ਦਾਂਗੇ।
ਪਿਛਲੇ ਦਿਨੀਂ ਵੀ ਜਿਹੜੀਆਂ ਧਮਕੀਆਂ ਦਿੱਤੀਆਂ ਗਈਆਂ ਸੀ, ਜਿਵੇਂ ਅੰਮ੍ਰਿਤਸਰ ਪੁਲਿਸ ਲਾਈਨ ਨੂੰ ਉਡਾਉਣ ਦੀ ਗੱਲ ਕੀਤੀ ਗਈ ਸੀ।
ਨਹੀਂ ਜੀ, ਸਾਨੂੰ ਕੋਈ ਇਹੋ ਜਿਹੀ ਧਮਕੀ ਨਹੀਂ ਸੀ ਆਈ ਕੋਈ ਵੀ।
ਸਰ, ਇਹ ਪੁਲਿਸ ਸਟੇਸ਼ਨ ਕਿੰਨਾ ਕੁ ਇੰਪੋਰਟੈਂਟ ਹੈ ਅਗਰ ਬਾਰਡਰ?
ਵੇਖੋ ਜੀ, ਬਾਰਡਰ ਬੈਲਟ ਦੇ ਸਾਰੇ ਹੀ ਪੁਲਿਸ ਸਟੇਸ਼ਨ ਬਹੁਤ ਇੰਪੋਰਟੈਂਟ ਨੇ। ਰਮਦਾਸ ਹੋ ਗਿਆ, ਅਜਨਾਲਾ ਹੋ ਗਿਆ, ਪਿੰਡੀ ਸੈਦਾ ਹੋ ਗਿਆ, ਲੋਪੋਕੇ ਹੋ ਗਿਆ। ਇਹ ਅਸੀਂ ਆਪਣੀ ਇਹਦੇ ਮੁਤਾਬਕ ਜਿਹੜੀ ਅਸੀਂ ਆਪਣੀ ਸਿਕਿਉਰਿਟੀ ਦਾ ਪ੍ਰਬੰਧ ਰੱਖਦੇ ਹਾਂ ਜੀ।
ਐਜ਼ ਏ ਪੁਲਿਸ ਅਫਸਰ ਕਿੰਨੀ ਜ਼ਿੰਮੇਵਾਰੀ ਸਮਝਦੇ ਹੋ ਇਸ ਕੇਸ ਨੂੰ ਟਰੇਸ ਕਰਨਾ?
100%।
ਕਰੋਗੇ ਜੀ?
ਬਿਲਕੁਲ ਕਰਾਂਗੇ ਜੀ।
ਅਫਸਰਾਂ ਨੇ ਹਦਾਇਤ ਨੇ ਕੀ ਦਿੱਤੀ ਹੈ ਜੀ, ਕਿਸ ਤਰ੍ਹਾਂ ਕਾਰਵਾਈ ਇਹਦੇ 'ਚ?
ਇਹੀ ਜੀ, ਜਿਹੜੀ ਕੋਈ ਵੀ ਗੱਲ ਜਿਹੜੀ ਇਹੋ ਜਿਹੀ ਆਉਂਦੀ ਆ, ਉਹਨੂੰ ਸਾਡਾ ਵੈਰੀਫਾਈ ਕਰਨਾ, ਕਲੀਅਰ ਕਰਨਾ, ਉਹਦੀ ਅਸਲੀਅਤ ਤੱਕ ਪਹੁੰਚਣਾ, ਜੇ ਕੋਈ ਦੋਸ਼ੀ ਆ ਉਹਦੇ ਵਿੱਚ ਉਹਨੂੰ ਗ੍ਰਿਫਤਾਰ ਕਰਨਾ ਸਾਡੀ ਡਿਊਟੀ ਆ, ਉਹਨੂੰ ਪੂਰੀ ਕਰਾਂਗੇ ਜੀ।
ਤੇ ਸਰ, ਇਹ ਸਮਝੋ ਕਿ ਇੱਕ ਤਰ੍ਹਾਂ ਦਾ ਚੈਲੰਜ ਵੰਗਾਰਨ ਦੀ ਕੋਸ਼ਿਸ਼ ਕੀਤੀ ਗਈ ਪੁਲਿਸ ਨੂੰ ਇਹ ਚੀਜ਼ ਨੂੰ, ਜੇਕਰ ਕੋਈ ਚੀਜ਼ ਵੀ ਨਹੀਂ ਹੈ?
ਜੇ ਕੋਈ ਚੀਜ਼ ਹੈਗੀ ਆ ਤੇ ਫਿਰ ਅਸੀਂ ਇਹਨੂੰ ਚੈਲੰਜ ਦੇ ਤੌਰ ਤੇ ਹੀ ਲਵਾਂਗੇ ਜੀ। ਜਿਵੇਂ ਵੀ ਹੈਗਾ, ਜੋ ਹਾਲਾਤ ਨੇ, ਜਿਹੋ ਜਿਹੀ ਚੀਜ਼ ਦੇ ਵਿੱਚੋਂ ਕਲੀਅਰ ਹੋਊਗਾ, ਉਹ ਅਸੀਂ ਉਸ ਮੁਤਾਬਕ ਚੱਲਾਂਗੇ।
ਕਾਰਵਾਈ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ?
ਬਿਲਕੁਲ ਨਹੀਂ ਆਊਗੀ ਜੀ।
ਮੁੱਢਲੀ ਜਾਂਚ ਵਿੱਚ ਕੋਈ ਪਤਾ ਲੱਗਾ ਕੋਈ?
ਫਿਲਹਾਲ ਸਾਡੀ ਜਾਂਚ ਜਾਰੀ ਹੈ ਜੀ, ਜਦੋਂ ਪਤਾ ਲੱਗੇਗਾ ਅਸੀਂ ਤੁਹਾਨੂੰ ਬਿਲਕੁਲ ਦੱਸਾਂਗੇ।
ਅੱਛਾ, ਨਹੀਂ, ਸੀਸੀਟੀਵੀ ਵੀ ਖੰਗਾਲੇ ਜਾ ਰਹੇ ਸੀ ਪੁਲਿਸ ਵੱਲੋਂ, ਬਹੁਤ ਐਕਟਿਵ ਅੱਜ ਰਹੀ ਹੈ, ਦੇਖਣ ਨੂੰ ਆਇਆ ਕਾਫੀ ਐਕਟੀਵਿਟੀ ਰਹੀ ਪੁਲਿਸ ਦੀ ਇਹਦੇ 'ਚ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਅਸੀਂ ਹੁਣ ਬਿਲਕੁਲ ਪੂਰੀ ਐਕਟੀਵਿਟੀ ਹੁਣ ਵੀ ਚੱਲ ਰਹੀ ਹੈ ਜੀ। ਜੋ ਸਾਹਮਣੇ ਆਏਗਾ ਅਸੀਂ ਤੁਹਾਨੂੰ ਉਹਦੇ ਬਾਰੇ ਦੱਸਾਂਗੇ ਜੀ।